ਉਹ ਵਿਆਹੁਣ ਦੇ ਯੋਗ ਹੋ ਗਈ ਹੈ। ਤੇ ਗੁਰੂ ਅਮਰਦਾਸ ਮਹਾਰਾਜ ਸਹਿਜ ਸੁਭਾਅ ਹੀ ਕਹਿਣ ਲੱਗੇ, ਕਿਹੋ ਜਿਹਾ ਲੜਕਾ ਵੇਖਣਾ ਚਾਹੀਦਾ ਹੈ? ਤੇ ਉੱਥੋਂ ਦੀ ਕੋਲ ਦੀ ਗੁਰੂ ਰਾਮਦਾਸ ਮਹਾਰਾਜ, ਜਿਨ੍ਹਾਂ ਦਾ ਨਾਮ ਪਹਿਲਾਂ ਭਾਈ ਜੇਠਾ ਹੈ, ਉਹ ਟੋਕਰੀ ਲੈ ਕੇ ਲੰਘੇ, ਕਹਿਣ ਲੱਗੇ, ਇਹੋ ਜਿਹਾ ਮੁੰਡਾ ਹੋਣਾ ਚਾਹੀਦਾ, ਸੋਹਣਾ ਜਿਹਾ। ਆਪਾਂ ਆਪਣੀ ਬੱਚੀ ਵਾਸਤੇ ਕਾਬਲ ਇਨਸਾਨ ਲੱਭਦੇ ਹਾਂ। ਮਾਤਾ ਜੀ ਕਹਿਣ ਲੱਗੇ, ਇਹੋ ਜਿਹਾ ਹੋਣਾ ਚਾਹੀਦਾ ਹੈ। ਤੇ ਸਹਿਜ ਸੁਭਾਅ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਇਹੋ ਜਿਹਾ ਤਾਂ ਫਿਰ ਇਹੀ ਹੈ, ਇਹੋ ਜਿਹਾ ਤਾਂ ਇਹੀ ਹੈ, ਇਹਦੇ ਵਰਗਾ ਹੋਰ ਕੋਈ ਨਹੀਂ। ਸੋ ਸੰਜੋਗ ਬਣਿਆ, ਉਸ ਦਿਨ ਤੋਂ ਹੌਲੀ ਹੌਲੀ ਸੰਕੇਤ ਮਿਲਣ ਲੱਗ ਗਏ। ਸੰਗਤਾਂ ਦੇ ਵਿੱਚ ਵੀ ਗੁਰੂ ਰਾਮਦਾਸ ਮਹਾਰਾਜ ਸੇਵਾ ਬਹੁਤ ਕਰਦੇ ਸਨ ਭਾਈ ਜੇਠਾ ਜੀ, ਤੇ ਭਾਈ ਰਾਮਾ ਜੀ ਵੀ ਬਹੁਤ ਸੇਵਾ ਕਰਦੇ ਸਨ। ਹੁਣ ਇੱਥੇ ਗੱਲ ਖੜੀ ਹੈ, ਇੱਕ ਹੁੰਦਾ ਹੈ ਨੇਮ, ਇੱਕ ਹੁੰਦਾ ਹੈ ਪ੍ਰੇਮ। ਆਪਾਂ ਸ਼ਬਦ ਦੇ ਵਿੱਚ ਪੰਕਤੀ ਸਰਵਣ ਕੀਤੀ ਹੈ। ਮਹਾਰਾਜ ਕਹਿੰਦੇ ਨੇ ਕਿ ਧੰਨ ਸੋ ਤੇਰਾ ਥਾਨ ਹੈ ਵਾਹਿਗੁਰੂ, ਸੇਵਿਆ ਭਾਉ ਕਰ। ਮੈਂ ਤੁਹਾਨੂੰ ਅਰਥ ਵੀ ਦੱਸਿਆ ਕਿ ਭਾਉ ਮੀਨ ਪ੍ਰੇਮ। ਜਿਨ੍ਹਾਂ ਨੇ ਗੁਰੂ ਰਾਮਦਾਸ ਮਹਾਰਾਜ ਨੂੰ ਭਾਉ ਦੇ ਨਾਲ, ਪਿਆਰ ਦੇ ਨਾਲ ਯਾਦ ਕੀਤਾ ਹੈ ਨਾ, ਉਹਨਾਂ ਦੇ ਵਾਰੇ ਨਿਆਰੇ ਹੋ ਗਏ, ਗੱਲ ਹੀ ਮੁਕਾ। ਤੇ ਸਭ ਵੀ ਬਹੁਤ ਸੇਵਾ ਕਰਦੇ ਸਨ ਭਾਈ ਜੇਠਾ ਜੀ, ਤੇ ਭਾਈ ਰਾਮਾ ਜੀ ਵੀ ਬਹੁਤ ਸੇਵਾ ਕਰਦੇ ਸਨ। ਇੱਕ ਦਿਨ ਗੁਰੂ ਪਾਤਸ਼ਾਹ ਨੇ, ਹੁਣ ਸੰਗਤਾਂ ਦੇ ਵਿੱਚ ਚਰਚਾ ਛਿੜੀ ਹੈ, ਕਿਉਂਕਿ ਇਹੋ ਜਿਹੀਆਂ ਗੱਲਾਂ ਮੂਹਰੇ ਆਉਂਦੀਆਂ ਰਹਿੰਦੀਆਂ ਨੇ ਵੀ ਸ਼ਾਇਦ ਵੱਡੇ ਜਵਾਈ ਨੂੰ ਗੁਰੂ ਅਮਰਦਾਸ ਮਹਾਰਾਜ, ਕਿਉਂਕਿ ਬਹੁਤ ਸੇਵਾ ਕਰਦਾ ਹੈ, ਪਰੰਤੂ ਕੋਈ ਸੰਗਤਾਂ ਵਿੱਚੋਂ ਕਹਿੰਦੀਆਂ ਨੇ, ਨਹੀਂ, ਭਾਈ ਜੇਠੇ ਨੂੰ ਗੁਰਤਾ ਗੱਦੀ ਦੇਣ। ਸੋ ਸਮਾਂ ਬਣਿਆ, ਮਹਾਰਾਜ ਸਾਹਿਬ ਨੇ ਇੱਕ ਪਰਖ ਲਈ, ਕਿਉਂਕਿ ਦੁਨੀਆ ਦੀ ਕੋਈ ਵੀ ਜਿਹੜੀ ਉਹ ਉਸ ਅਗਲੀ ਕਲਾਸ ਦੇ ਵਿੱਚ ਪਹੁੰਚ ਤੇ ਭਾਈ ਅੰਦਰੋਂ ਥੋੜੀ ਬਹੁਤੀ ਖਿਝ ਖਾ ਤੇ ਬੋਲਿਆ ਕੋਈ ਨਹੀਂ। ਕਹਿਣ ਲੱਗਾ, ਕੋਈ ਗੱਲ ਨਹੀਂ ਮਹਾਰਾਜ, ਕੱਲ੍ਹ ਨੂੰ ਫੇਰ ਬਣਾ ਦਾਂਗੇ। ਇਸੇ ਤਰ੍ਹਾਂ ਹੁਣ ਭਾਈ ਜੇਠੇ ਕੋਲੇ ਗਏ ਮਹਾਰਾਜ। ਮਹਾਰਾਜ ਕਹਿੰਦੇ, ਜੇਠਿਆ, ਤੈਨੂੰ ਅਕਲ ਕਿਉਂ ਨਹੀਂ ਆਉਂਦੀ? ਮੈਂ ਤੈਨੂੰ ਕਿਵੇਂ ਦੱਸਿਆ ਸੀ ਥੜਾ ਬਣਾਉਣ ਵਾਸਤੇ, ਤੇ ਤੂੰ ਕਿੱਦਾਂ ਦਾ ਬਣਾਇਆ? ਭਾਈ ਜੇਠਾ ਕਹਿਣ ਲੱਗੇ, ਮਹਾਰਾਜ, ਜੇ ਦੇਖੋ, ਭਾਵਨਾ ਦੀ ਗੱਲ ਹੈ, ਪਰ ਇਹ ਬਣਨਾ ਨਹੀਂ। ਕਹਿੰਦੇ, ਚੱਲ ਢਾਹ ਇਹਨੂੰ, ਦੁਬਾਰਾ ਬਣਾ। ਦੁਬਾਰਾ ਬਣਾ। ਅਗਲੇ ਦਿਨ ਫੇਰ ਬਣਾਇਆ। ਇਸ ਤਰ੍ਹਾਂ ਦੋ ਤਿੰਨ ਦਿਨ, ਕਹਿੰਦੇ ਇਤਿਹਾਸ ਵਿੱਚ ਦੱਸਦੇ ਨੇ, ਥੜਾ ਮਹਾਰਾਜ ਢਵਾਉਂਦੇ ਰਹੇ ਤੇ ਬਣਾਉਂਦੇ ਰਹੇ। ਤੀਜੇ ਦਿਨ ਤੇ ਚੌਥੇ ਦਿਨ ਮਹਾਰਾਜ ਆਏ, ਆ ਕੇ ਕਹਿਣ ਲੱਗੇ, ਤੁਹਾਨੂੰ ਮੈਂ 3-4 ਦਿਨ ਹੋ ਗਏ ਦੱਸਦਿਆਂ ਨੂੰ, ਤੁਸੀਂ ਜਿਵੇਂ ਮੈਂ ਕਹਿ ਕੇ ਜਾਂਦਾ ਉਵੇਂ ਥੜਾ ਕਿਉਂ ਨਹੀਂ ਬਣਾਉਂਦੇ?
ਭਾਈ ਰਾਮਾ ਹੁਣ ਪੂਰਾ ਜਿਹੜਾ ਅੰਦਰਲਾ ਸੀ ਨਾ, ਉਹ ਬਾਹਰ ਆ ਗਿਆ ਸੀ। ਭਾਈ ਰਾਮਾ ਕਹਿਣ ਲੱਗੇ, ਮਹਾਰਾਜ, ਗੁਰੂ ਪਿਤਾ ਜੀ, ਜਿੱਦਾਂ ਦਾ ਤੁਸੀਂ ਥੜਾ ਕਹਿੰਦੇ ਹੋ ਨਾ, ਉਦਾਂ ਦਾ ਨਹੀਂ ਬਣਨਾ। ਮੈਂ ਜਿੰਨਾ ਮਰਜ਼ੀ ਜ਼ੋਰ ਲਾ ਲਵਾਂ ਨਾ, ਉਦਾਂ ਦਾ ਥੜਾ ਨਹੀਂ ਬਣੇਗਾ। ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਕਿਉਂ, ਕਿਉਂ ਭਾਈ ਰਾਮਿਆ, ਕਿਉਂ ਨਹੀਂ ਬਣੇਗਾ? ਤੇ ਭਾਈ ਰਾਮਾ ਜੀ ਕਹਿਣ ਲੱਗੇ, ਮਹਾਰਾਜ, ਤੁਹਾਡੀ ਉਮਰ ਹੋ ਗਈ ਹੈ 70-72 ਸਾਲ ਦੀ, ਤੇ ਤੁਸੀਂ ਜੋ ਮੈਨੂੰ ਸੁਬਾਹ ਦੱਸ ਕੇ ਜਾਂਦੇ ਹੋ ਤੇ ਸ਼ਾਮ ਨੂੰ ਤੁਹਾਨੂੰ ਆਪ ਨੂੰ ਯਾਦ ਨਹੀਂ ਰਹਿੰਦਾ ਕਿੱਦਾਂ ਦਾ ਥੜਾ ਕਿਹਾ ਸੀ ਸੁਬਾਹ, ਤੇ ਨੁਕਸ ਤੁਸੀਂ ਮੇਰੇ 'ਚ ਕੱਢਦੇ ਹੋ। ਮਹਾਰਾਜ ਹੱਸ ਕੇ ਕਹਿਣ ਲੱਗੇ, ਗੱਲ ਤਾਂ ਤੇਰੀ ਠੀਕ ਆ, ਉਮਰ ਤਾਂ ਮੇਰੀ ਵਾਕਈ ਇੰਨੀ ਹੋ ਗਈ। ਫਿਰ ਭਾਈ ਜੇਠੇ ਕੋਲੇ ਗਏ, ਜਾ ਕੇ ਕਹਿਣ ਲੱਗੇ, ਜੇਠਿਆ, ਤੈਨੂੰ ਅਕਲ ਕਿਉਂ ਨਹੀਂ ਆਉਂਦੀ? ਤੈਨੂੰ ਸਮਝ ਕਿਉਂ ਨਹੀਂ ਆਉਂਦੀ? ਜੋ ਮੈਂ ਤੈਨੂੰ ਥੜੇ ਦਾ ਨਕਸ਼ਾ ਸਮਝਾਇਆ ਸੀ, ਤੂੰ ਉਦਾਂ ਦਾ ਕਿਉਂ ਨਹੀਂ ਬਣਾਉਂਦਾ? ਕਹਿਣ ਲੱਗਾ, ਮਹਾਰਾਜ, ਮੈਂ ਤੈਨੂੰ ਪਹਿਲੇ ਦਿਨ ਹੀ ਕਿਹਾ ਸੀ ਵੀ ਇਹ ਥੜਾ ਨਹੀਂ ਜੇ ਬਣਨਾ। ਮਹਾਰਾਜ ਕਹਿਣ ਲੱਗੇ, ਕਿਉਂ, ਕਿਉਂ ਨਹੀਂ ਬਣਨਾ? ਕਹਿਣ ਲੱਗੇ, ਮਹਾਰਾਜ, ਮੇਰੀ ਮੱਤ ਹੀ ਥੋੜ੍ਹੀ। ਵੇਖੋ, ਬੋਲਾਂ ਬੋਲਾਂ ਦੇ ਵਿੱਚ ਫਰਕ ਹੈ, ਬੋਲਣ ਬੋਲਣ ਦੇ ਅੰਦਾਜ਼ ਵਿੱਚ ਫਰਕ ਹੈ, ਭਾਵਨਾ ਦੀ ਗੱਲ ਹੈ। ਇੱਕ ਨੇਮੀ ਹੈ, ਇੱਕ ਪ੍ਰੇਮੀ ਹੈ। ਮਹਾਰਾਜ ਕਹਿਣ ਲੱਗਾ ਕਿ ਮੇਰੀ ਮੱਤ ਹੀ ਥੋੜ੍ਹੀ ਹੈ। ਭਾਈ ਜੇਠਾ ਕਹਿਣ ਲੱਗਾ, ਮਹਾਰਾਜ, ਮੇਰੀ ਮੱਤ ਹੀ ਥੋੜ੍ਹੀ ਹੈ, ਮੈਂ ਇੰਨੀ ਸਮਝ ਨਹੀਂ ਰੱਖਦਾ ਵੀ ਤੁਸੀਂ ਮੈਨੂੰ ਜਿਹੜਾ ਸੁਬਾਹ ਸਮਝਾ ਕੇ ਗਏ ਸੀ, ਉਹ ਮੇਰੇ ਯਾਦ ਰਹਿ ਜਾਵੇ। ਮੈਂ ਸ਼ਾਮ ਨੂੰ ਤਾਂ ਭੁੱਲ ਜਾਂਦਾ, ਮੈਂ ਹੋਰ ਹੀ ਤਰੀਕੇ ਦਾ ਬਣਾ ਕੇ ਖੜਾ ਕਰ ਦਿੰਦਾ। ਮਹਾਰਾਜ, ਮੇਰੀ ਮੱਤ ਥੋੜ੍ਹੀ ਹੈ। ਇਹ ਥੜਾ ਉਸ ਦਿਨ ਬਣ ਕੇ ਤਿਆਰ ਹੋਵੇਗਾ ਜਿੱਦੇ ਤੁਸੀਂ ਮੇਰੇ ਅੰਦਰ ਬੈਠ ਕੇ ਆਪ ਬਣਾ ਲਿਆ। ਜਿੱਦੇ ਥੜਾ ਆਪ ਬਣਾ ਲਿਆ ਨਾ, ਉਸ ਦਿਨ ਇਹ ਥੜਾ ਤਿਆਰ ਹੋਣਾ। ਮੇਰੀ ਇੰਨੀ ਮੱਤ ਨਹੀਂ, ਮੈਂ ਤੁਹਾਡੇ ਵਾਸਤੇ ਥੜਾ ਤਿਆਰ ਕਰ ਦਿਆਂ। ਗੁਰੂ ਅਮਰਦਾਸ ਮਹਾਰਾਜ ਨੇ ਘੁੱਟ ਕੇ ਗਲਵੱਕੜੀ ਚ ਲਿਆ। ਕਹਿਣ ਲੱਗੇ, ਬਾਹਰਲੇ ਥੜੇ ਦੀ ਤਾਂ ਮੈਂ ਗੱਲ ਹੀ ਨਹੀਂ ਕਰਦਾ ਸੀ, ਮੈਂ ਤਾਂ ਅੰਦਰਲੇ ਥੜੇ ਦੀ ਗੱਲ ਕਰਦਾ ਸੀ ਕਿ ਜਿੱਥੇ ਜਾ ਕੇ ਗੁਰੂ ਨਾਨਕ ਦੀ ਜੋਤ ਨੇ ਟਿਕਣਾ ਹੈ। ਜੋਤ ਓਹਾ ਜੁਗਤ ਸਾਇ, ਤੈ ਕਾਇਆ ਫੇਰ ਨ ਕੀਐ। ਦੇਖੋ, ਸ਼ੁਰੂ ਤੋਂ ਲੈ ਕੇ ਜੋਤ ਉਹੀ ਰਹੀ, ਉਹੀ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ, ਉਹੀ ਜੋਤ ਗੁਰੂ ਨਾਨਕ ਦੇ ਵਿੱਚ ਸੀ। ਮਹਾਰਾਜ ਕਹਿੰਦੇ ਨੇ, ਉਹ ਜਿਹੜੀ ਜੋਤ ਹੈ ਜਿਹੜੀ ਤੇਰੇ ਅੰਦਰ ਟਿਕਣੀ ਹੈ, ਗੁਰੂ ਨਾਨਕ ਦੀ ਜੋਤ, ਮੈਂ ਤਾਂ ਉਹ ਵੇਖਣਾ ਚਾਹੁੰਦਾ ਸਾਂ ਵੀ ਉਸ ਜੋਤ ਦੇ ਬਿਰਾਜਮਾਨ ਕਰਨ ਵਾਸਤੇ, ਬਿਠਾਉਣ ਵਾਸਤੇ ਕੀ ਉਹ ਥੜਾ ਬਣ ਗਿਆ ਹੈ। ਜੇਠਿਆ, ਮੈਂ ਬੜਾ ਖੁਸ਼ ਹਾਂ, ਮੈਨੂੰ ਬੜੀ ਪ੍ਰਸੰਨਤਾ ਹੈ, ਤੇਰੇ ਅੰਦਰ ਉਹ ਭਾਵਨਾ ਵਾਲਾ ਥੜਾ ਬਣ ਗਿਆ ਹੈ। ਜਿਨ ਪ੍ਰੇਮ ਕੀਓ, ਇੱਥੇ ਗੱਲ ਹੀ ਭਾਵਨਾ ਤੇ ਆਣੀ ਪੈਣੀ ਹੈ। ਅਸੀਂ, ਮਾਫ ਕਰ ਦੇਣਾ, ਮੈਂ ਵੀ ਤੁਹਾਡੇ ਵਿੱਚੋਂ ਹੀ ਹਾਂ, ਕਿਉਂਕਿ ਅਲਪੱਗ ਜੀਵ ਹਾਂ ਆਪਾਂ ਸਾਰੇ। ਤੇ ਸਾਧ ਸੰਗਤ ਜੀ, ਉਹ ਜੀਵ ਤੋਂ ਗਲਤੀ ਹੋਣੀ ਸੁਭਾਵਿਕ ਗੱਲ ਹੈ, ਪਰੰਤੂ ਇਹ ਸਾਰਾ ਕੁਝ ਪ੍ਰਾਪਤ ਕਦੋਂ ਹੁੰਦਾ ਹੈ? ਜਦੋਂ ਅਸੀਂ ਝੋਲੀ ਅੱਡਦੇ ਹਾਂ ਗੁਰੂ ਪਾਤਸ਼ਾਹ ਅੱਗੇ। ਮਹਾਰਾਜ, ਜਿਵੇਂ ਭਾਈ ਜੇਠੇ ਨੇ ਕਿਹਾ ਹੈ, ਕਹਿਣ ਲੱਗੇ ਮੇਰੇ ਵੱਸ ਦੀ ਗੱਲ ਨਹੀਂ ਹੈ, ਇਹ ਮੇਰੇ ਵੱਸ ਦਾ ਰੋਗ ਨਹੀਂ ਹੈ। ਮਹਾਰਾਜ ਤੁਸੀਂ ਏਦਾਂ ਹੀ ਬੇਨਤੀ ਕਰਨੀ ਕਿ ਪਾਤਸ਼ਾਹ ਤੁਸੀਂ ਕਿਰਪਾ ਕਰੋ, ਫੇਰ ਹੀ ਮੈਂ ਤੁਹਾਡੇ ਵੱਲ ਨੂੰ ਮੁਖ ਕਰ ਸਕਦਾ ਹਾਂ। ਨਹੀਂ, ਮੇਰੀ ਕੀ ਔਕਾਤ ਹੈ, ਮੇਰੀ ਕੀ ਤਾਕਤ ਹੈ ਕਿ ਮੈਂ ਤੁਹਾਨੂੰ ਆ ਕੇ ਨਮਸਕਾਰ ਕਰਾਂ, ਕਿ ਮੈਂ ਸਿੱਖੀ ਸਰੂਪ ਧਾਰਨ ਕਰਾਂ, ਕਿ ਮੈਂ ਅੰਮ੍ਰਿਤ ਪਾਨ ਕਰਾਂ, ਕਿ ਮੈਂ ਸਿੱਖੀ ਦੇ ਰਾਹ ਤੇ ਚੱਲਾਂ, ਮੇਰੀ ਕੀ ਔਕਾਤ ਹੈ? ਤੁਸੀਂ ਕਿਰਪਾ ਕਰੋ, ਮੇਰੀ ਝੋਲੀ ਦੇ ਵਿੱਚ ਦਾਤ ਪਾਓ। ਤੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਕਹਿੰਦੇ ਜਦੋਂ ਇੱਕ ਪੈਰ ਬੰਦਾ ਗੁਰੂ ਵੱਲ ਨੂੰ ਚੱਲਦਾ ਹੈ ਨਾ, ਤੇ ਗੁਰੂ ਅੱਗੋਂ ਕਰੋੜਾਂ ਕਦਮ ਲੈਣ ਵਾਸਤੇ ਆਉਂਦਾ ਹੈ, ਪਰੰਤੂ ਪਹਿਲਾਂ ਇੱਕ ਕਦਮ ਸਾਨੂੰ ਚੱਲਣਾ ਪਵੇਗਾ। ਮਨ 'ਚ ਖਿਆਲ ਤਾਂ ਬਣਾਈਏ ਵੀ ਅਸੀਂ ਇਸ ਪਾਸੇ ਨੂੰ ਤੁਰਨਾ ਹੈ, ਮਨ ਦੇ ਵਿੱਚ ਸਾਡੇ ਭਾਵਨਾ ਤਾਂ ਬਣੇ। ਗੱਲ ਸਾਰੀ ਆ ਕੇ ਭਾਵਨਾ ਤੇ ਟਿਕਣੀ ਹੈ। ਸਾਡੀ ਭਾਵਨਾ ਕਿੱਥੇ ਖੜੀ ਹੈ, ਅਸੀਂ ਕਿੰਨੀ ਕੁ ਭਾਵਨਾ ਰੱਖਦੇ ਹਾਂ ਸਾਡੇ ਗੁਰੂ ਪ੍ਰਤੀ। ਸਾਧ ਸੰਗਤ ਜੀ, ਉਹ ਮਾਫ ਕਰ ਦੇਣਾ, ਗੇਟੋਂ ਬਾਹਰ ਹੁੰਦੇ ਹੀ ਭਾਵਨਾ ਖਤਮ ਹੋ ਜਾਂਦੀ ਹੈ। ਇੱਥੋਂ ਤੱਕ ਸੀਮਤ ਸੀ ਸਾਰੇ, ਮੈਂ ਵੀ ਵਿੱਚੇ ਤੁਹਾਡੇ, ਇੱਥੋਂ ਤੱਕ ਸੀਮਤ ਹਾਂ। ਜਿਸ ਦਿਨ ਸਾਡੀ ਭਾਵਨਾ ਬਣ ਗਈ ਨਾ ਕਿ ਇਸ ਤੋਂ ਅੱਗੇ ਕੁਝ ਨਹੀਂ ਹੈ, ਇਸ ਤੋਂ ਅੱਗੇ ਉਜਾੜ ਹੈ, ਸਭ ਬੀਆਬਾਨ ਹੈ, ਤੇ ਉਸ ਦਿਨ ਸਾਧ ਸੰਗਤ ਜੀਓ, ਇਹ ਉਹ ਦਰ ਹੈ ਗੁਰੂ ਨਾਨਕ ਦਾ ਜਿੱਥੋਂ ਇਹ ਲੋਕ ਸੁਖੀਏ ਤੇ ਪਰਲੋਕ ਸੁਹੇਲੇ। ਸਭ ਕੁਝ ਇੱਥੇ ਮਿਲ ਜਾਂਦਾ, ਇੱਥੇ ਉਹ ਵੀ ਮਿਲ ਜਾਂਦਾ ਹੈ ਜਿਹੜਾ ਤੇਰੀ ਕਿਸਮਤ 'ਚ ਵੀ ਨਹੀਂ ਲਿਖਿਆ। ਦੁਨੀਆ ਦਾ ਕੋਈ ਵੀ ਦੇਵੀ ਦੇਵਤਾ, ਰਿਸ਼ੀ ਮੁਨੀ ਕਿਸੇ ਦੀ ਕਿਸਮਤ ਨਹੀਂ ਬਦਲ ਸਕਦਾ। ਦੁਨੀਆ ਦਾ ਕੋਈ ਵੀ ਪੀਰ ਪੈਗੰਬਰ ਕਿਸੇ ਨੂੰ ਉਹ ਨਹੀਂ ਦੇ ਸਕਦਾ ਜਿਹੜਾ ਉਹਦੀ ਕਿਸਮਤ 'ਚ ਨਹੀਂ ਲਿਖਿਆ। ਪਰੰਤੂ ਗੁਰੂ ਅਰਜਨ ਦੇਵ ਮਹਾਰਾਜ, ਆਪਾਂ ਇਸ ਇਤਿਹਾਸ ਤੋਂ ਭਲੀ ਭਾਂਤ ਜਾਣਦੇ ਹਾਂ, ਗੁਰੂ ਅਰਜਨ ਦੇਵ ਮਹਾਰਾਜ ਕੋਲੇ ਬਾਬਾ ਆਦਮ ਗਿਆ ਤੇ ਜਾ ਕੇ ਕਹਿਣ ਲੱਗਾ, ਕਿਉਂਕਿ ਬਾਬੇ ਆਦਮ ਨੇ ਸੇਵਾ ਕੀਤੀ ਸੀ ਭਾਵਨਾ ਨਾਲ, ਗੱਲ ਉੱਥੇ ਫੇਰ ਆਈ, ਭਾਵਨਾ ਤੇ ਖੜੀ ਨਾ ਗੱਲ। ਬਾਬੇ ਆਦਮ ਨੇ ਭਾਵਨਾ ਨਾਲ ਸੇਵਾ ਕੀਤੀ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਮੰਗ ਬਾਬਾ ਜੀ, ਕੀ ਮੰਗਦਾ ਹੈ? ਕਹਿਣ ਲੱਗਾ, ਮਹਾਰਾਜ ਮੇਰੀ ਤਾਂ ਉਮਰ ਬਹੁਤ ਹੋ ਗਈ, ਮੈਂ ਤਾਂ ਮੰਗਦੇ ਨੂੰ ਸ਼ਰਮ ਆਉਂਦੀ ਹੈ। ਮਾਤਾ ਘਰ ਵਾਲੀ ਕਹਿਣ ਲੱਗੀ, ਇਹਨੇ ਨਹੀਂ ਮੰਗਣਾ, ਮੇਰੀ ਕੁੱਖ ਸੁੰਨੀ ਹੈ, ਮੈਨੂੰ ਪੁੱਤਰ ਦੀ ਭੁੱਖ ਹੈ, ਮਹਾਰਾਜ ਮੈਂ ਤੇਰੇ ਦਰ ਤੇ ਆਈ ਹਾਂ, ਮੈਨੂੰ ਪੁੱਤਰ ਦੀ ਦਾਤ ਚਾਹੀਦੀ ਹੈ। ਸਾਡੇ ਘਰੇ ਬੱਚਾ ਵੀ, ਇੰਨਾ ਵੱਡਾ ਘਰ ਅਸੀਂ ਕੀ ਕਰਨਾ, ਸਾਡੇ ਘਰੇ ਬੱਚੇ ਦੀ ਕਿਲਕਾਰੀ ਨਹੀਂ ਗੂੰਜਦੀ।
ਤੇ ਮਹਾਰਾਜ ਨੇ ਅੱਖਾਂ ਨੇਤਰ ਮੂੰਦ ਲਏ। ਕਿੰਨਾ ਟਾਈਮ ਮਹਾਰਾਜ ਬੈਠੇ ਰਹੇ। ਕੁਝ ਸਮੇਂ ਬਾਅਦ ਮਹਾਰਾਜ ਨੇ ਨੇਤਰ ਖੋਲ੍ਹੇ, ਖੋਲ੍ਹ ਕੇ ਕਹਿਣ ਲੱਗੇ, ਬਾਬਾ ਆਦਮ, ਤੇਰੇ ਤੂੰ ਇਸ ਜਨਮ ਦੀ ਗੱਲ ਕਰਦਾ, ਤੇਰੇ ਤਾਂ ਕਈ ਜਨਮ ਔਲਾਦ ਨਹੀਂ ਹੈ, ਤੇਰੇ ਕਈ ਜਨਮ ਔਲਾਦ ਦਾ ਸੁੱਖ ਨਹੀਂ ਹੈ। ਆਪਾਂ ਸਾਰੇ ਪੰਜਾਬੀ ਬੈਠੇ ਹਾਂ ਤੇ ਸਾਧ ਸੰਗਤ ਜੀਓ, ਮਹਾਰਾਜ ਫਿਰ ਹੁਣ ਤੁਹਾਡੇ ਦਰ ਤੇ ਆਏ ਹਾਂ, ਤੁਹਾਡੇ ਦਰ ਤੋਂ ਸਾਡੀ ਝੋਲੀ ਖਾਲੀ ਜਾਵੇਗੀ? ਮਹਾਰਾਜ ਕਹਿੰਦੇ ਨਹੀਂ, ਇਹ ਗੁਰੂ ਨਾਨਕ ਦਾ ਦਰ ਹੈ, ਇੱਥੋਂ ਉਹ ਵੀ ਮਿਲੇਗਾ ਜਿਹੜਾ ਤੇਰੀ ਕਿਸਮਤ ਵਿੱਚ ਵੀ ਨਹੀਂ ਹੈ। ਮਹਾਰਾਜ ਕਹਿਣ ਲੱਗੇ, ਤੈਨੂੰ ਅਸੀਂ ਆਪਣੀ ਭਗਤੀ ਦੀ ਕੁਲ ਦੇ ਵਿੱਚੋਂ ਇੱਕ ਪੁੱਤਰ ਦੇਵਾਂਗੇ। ਗੱਜ ਕੇ ਆਖੋ ਸਤਨਾਮ। ਮਹਾਰਾਜ ਕਹਿੰਦੇ ਤੈਨੂੰ ਇੱਕ ਪੁੱਤਰ ਦਿੰਦੇ ਆਪਣੀ ਭਗਤੀ ਦੀ ਕੁਲ ਦੇ ਵਿੱਚੋਂ, ਉਹਦਾ ਨਾਂ ਤੂੰ ਭਗਤੂ ਰੱਖੀਂ। ਤੇ ਆਹ ਜਿਹੜਾ ਮੋਗੇ ਦੇ ਕੋਲੇ ਭਗਤਾ ਭਾਈ ਕਾ, ਆਪ ਜੀ ਨੇ ਸੁਣਿਆ ਹੋਵੇਗਾ, ਭਗਤਾ ਭਾਈ ਕਾ, ਉਹ ਉਸੇ ਭਗਤੂ ਦੇ ਨਾਂ ਤੇ ਬੱਝਿਆ ਹੋਇਆ ਪਿੰਡ ਹੈ। ਕਹਿਣ ਤੋਂ ਭਾਵ ਕਿ ਅਸੀਂ ਭਾਵਨਾ ਆਪਦੀ ਬਣਾਈਏ, ਇੱਥੋਂ ਤਾਂ ਉਹ ਮਿਲ ਜਾਂਦਾ ਹੈ ਜਿਹੜਾ ਕਿਸਮਤ ਵਿੱਚ ਵੀ, ਮੱਥੇ ਦੀਆਂ ਹੱਥਾਂ ਦੀਆਂ ਲਕੀਰਾਂ ਦੇ ਵਿੱਚ ਲਿਖਿਆ ਨਹੀਂ ਹੁੰਦਾ, ਉਹ ਵੀ ਇੱਥੋਂ ਮਿਲ ਜਾਂਦਾ ਹੈ। ਗੁਰੂ ਰਾਮਦਾਸ ਮਹਾਰਾਜ ਨੂੰ, ਭਾਈ ਜੇਠੇ ਨੂੰ ਲੋਕੀ ਤਾਅਨਾ ਮਾਰਦੇ ਸਨ, ਕਹਿੰਦੇ ਨੇ, ਕਹਿੰਦੇ ਜਾ ਕੇ ਆਪਣੇ ਸਹੁਰਿਆਂ ਦੇ ਘਰੇ ਕੰਮ ਕਰਦਾ ਹੈ, ਟੋਕਰੀ ਢੋਂਦਾ ਹੈ। ਛੋਟੇ ਹੁੰਦੇ ਨੂੰ ਕਹਿੰਦੇ ਸੀ ਇਹਦਾ ਚੁੱਲ੍ਹਾ ਬੰਦ ਹੋ ਜਾਣਾ ਹੈ, ਇਹਦੇ ਚੁੱਲ੍ਹੇ ਰੋਟੀ ਨਹੀਂ ਪੱਕਿਆ ਕਰਨੀ, ਇਹਦੇ ਬੂਹੇ ਬੰਦ ਹੋ ਜਾਣੇ ਨੇ। ਤੇ ਗੁਰੂ ਰਾਮਦਾਸ ਮਹਾਰਾਜ ਜਦੋਂ ਭਾਵਨਾ ਦੇ ਸਹਿਤ ਹੋ ਕੇ ਗੁਰੂ ਨਾਨਕ ਦੇ ਘਰੇ ਪਹੁੰਚੇ, ਮਹਾਰਾਜ ਵੇਖੋ, ਜਦੋਂ ਆਪਾਂ ਦਰਬਾਰ ਸਾਹਿਬ ਜਾਈਏ, 24 ਘੰਟੇ ਚਾਰੇ ਦਰਵਾਜ਼ੇ ਖੁੱਲ੍ਹੇ ਰਹਿੰਦੇ ਨੇ, 24 ਘੰਟੇ ਲੰਗਰ ਪੱਕਦਾ ਹੈ। ਜਿਹਨੂੰ ਕਹਿੰਦੇ ਤੇਰਾ ਚੁੱਲ੍ਹਾ ਬੰਦ ਹੋ ਜਾਣਾ, ਉਹਦਾ 24 ਘੰਟੇ ਚੁੱਲ੍ਹਾ ਚੱਲਦਾ ਰਹਿੰਦਾ ਹੈ। ਗੱਲ ਹੈ ਭਾਵਨਾ ਦੀ, ਜੈਸੀ ਮਨਸਾ ਤੈਸੀ ਦਿਸਾ। ਜਿੱਦਾਂ ਦੀ ਅਸੀਂ ਭਾਵਨਾ ਲੈ ਕੇ ਗੁਰੂ ਦੁਆਰੇ ਆਵਾਂਗੇ, ਗੁਰੂ ਅੱਗੇ ਆਪਣੇ ਆਪ ਨੂੰ ਨਿਯੋਛਾਵਰ ਕਰਾਂਗੇ, ਭੇਟ ਕਰਾਂਗੇ, ਜਿਸ ਤਰ੍ਹਾਂ ਦੀ ਭਾਵਨਾ ਰੱਖ ਕੇ ਅਸੀਂ ਮਹਾਰਾਜ ਸਾਹਿਬ ਨੂੰ ਨਤਮਸਤਕ ਹੋਵਾਂਗੇ ਨਾ, ਸਤਿਗੁਰੂ ਮਹਾਰਾਜ ਸਾਡੀਆਂ ਆਸਾਂ ਮੁਰਾਦਾਂ ਵੀ ਉਸੇ ਤਰੀਕੇ ਨਾਲ ਹੀ ਪੂਰੀਆਂ ਕਰਨਗੇ। ਚੰਗੀ ਭਾਵਨਾ ਬਣਾਈਏ, ਚੰਗਾ ਆਪਣੇ ਮਨ ਦਾ ਖਿਆਲ ਬਣਾਈਏ, ਕਿਉਂਕਿ ਸਾਡੇ ਤੇ ਡਿਪੈਂਡ ਹੈ। ਹੌਲੀ ਹੌਲੀ ਮਹਾਰਾਜ ਸਾਹਿਬ ਦੇ ਅੱਗੇ ਬੇਨਤੀ ਕਰਿਆ ਕਰੋ ਕਿ ਪਾਤਸ਼ਾਹ ਸਾਨੂੰ ਆਪਣੇ ਚਰਨਾਂ ਨਾਲ ਜੋੜ ਲੈ, ਸਾਡੀ ਝੋਲੀ ਵਿੱਚ ਗੁਰਸਿੱਖੀ ਦੀ ਦਾਤ ਦੇ, ਸਾਡੀ ਝੋਲੀ ਦੇ ਵਿੱਚ ਗੁਰਸਿੱਖੀ ਦੀ ਦਾਤ ਪਾ ਦੇ। ਭਾਈ ਸਾਹਿਬ ਜੀ ਆਏ ਨੇ, ਸੋ 10 ਮਿੰਟ ਵਾਸਤੇ ਉਹਨਾਂ ਨੂੰ ਸਮਾਂ ਦੇਣਾ ਹੈ। ਆਓ ਭਾਈ ਸਾਹਿਬ ਜੀ, ਹਾਂਜੀ। ਸੋ ਇਤਨੀ ਕੁ ਵਿਚਾਰ ਆਪ ਸੰਗਤਾਂ ਨੇ ਸਰਵਣ ਕੀਤੀ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਇਸ ਵਿਚਾਰ ਦਾ, ਇਸ ਕੀਰਤਨ ਦਾ ਭਾਵ ਸਾਡੇ ਹਿਰਦਿਆਂ ਤੇ ਵਸ ਜਾਵੇ, ਤਾਂ ਕਿ ਸਾਡਾ ਵੀ ਜੀਵਨ ਇਹ ਲੋਕ